ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨਾ ਹੋਵੈ ਸੁਆਮੀ, ਜਿਉ ਰਾਖੈ ਤਿਉ ਰਹੀਐ। ਰਹਾਉ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨਾ ਹੋਵੈ ਸੁਆਮੀ, ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਨੇ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵੋ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ। ਨਾਨਕ ਕੀ ਬੇਨੰਤੀ ਹਰ ਪੈ, ਆਪਣਾ ਨਾਮ ਜਪਾਵੋ। ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ। ਨਾਨਕ ਕੀ ਬੇਨੰਤੀ ਹਰ ਪੈ, ਆਪਣਾ ਨਾਮ ਜਪਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸਤਿਗੁਰੂ ਜੀ ਦੇ ਪਾਵਨ ਅੰਕ ਦੋ ਸੌ ਸੋਲਾਂ ਦੇ ਉੱਪਰ ਅੰਕਿਤ ਹੈ। ਗੁਰਬਾਣੀ ਦੇ ਵਿੱਚ ਕਈ ਐਸੀਆਂ ਰਮਜ਼ਾਂ ਸਾਹਮਣੇ ਆਉਂਦੀਆਂ ਹਨ ਜਿਹਦਾ ਸਾਡੇ ਅੰਦਰ ਸਵਾਲ ਵੀ ਪੈਦਾ ਹੁੰਦਾ ਹੈ।
ਜਿਸ ਤਰ੍ਹਾਂ ਇੱਥੇ ਮਹਾਰਾਜ ਨੇ ਲਿਖਿਆ ਗੌੜੀ ਮਾਲਾ ਪੰਜਵਾਂ, ਇਹ ਤੇ ਮਹੱਲਾ ਨਹੀਂ ਮਹਾਰਾਜ ਨੇ ਲਿਖਿਆ। ਗੁਰਮਤਿ ਦੇ ਵਿਦਵਾਨਾਂ ਦੀ ਇਹ ਵੀ ਇੱਕ ਬਹੁਤ ਵੱਡੀ ਸੋਝੀ ਹੈ। ਹੋ ਸਕਦਾ ਹੈ ਵੀ ਲਿਖਾਰੀ ਦੀ ਗਲਤੀ ਹੋ ਸਕਦੀ, ਪਰ ਕਈ ਸ਼ਬਦ ਸਾਨੂੰ ਮਿਲਦੇ, ਦੇਵ ਗੰਧਾਰੀ ਰਾਗ ਵਿੱਚ ਵੀ ਮਿਲਦੇ, ਉੱਥੇ ਵੀ ਮਹੱਲਾ ਨਹੀਂ ਲਿਖਿਆ, ਦੇਵ ਗੰਧਾਰੀ ਪੰਜਵਾਂ। ਫਿਰ ਕਈ ਜਗ੍ਹਾ ਸ਼ਲੋਕ ਆਉਂਦੇ ਆ ਤੇ ਉਹਨਾਂ ਦੇ ਵਿੱਚ ਸਿਰਫ ਮੰਮਾ ਲਿਖਿਆ, ਆਪਾਂ ਉਹਨੂੰ ਮਹੱਲਾ ਪੜ੍ਹਦੇ ਹਾਂ। ਇੱਥੇ ਰਾਏ ਹੈ ਗੁਰਮਤਿ ਦੇ ਵਿਦਵਾਨਾਂ ਦੀ ਕਿ ਅਸੀਂ ਇੱਥੇ ਮਹੱਲਾ ਪੜ੍ਹੀਏ। ਗੌੜੀ ਮਾਲਾ ਮਹੱਲਾ ਪੰਜਵਾਂ। ਸ਼ਬਦ ਦੀ ਜਿੰਨੇ ਵੀ ਇਹ ਸ਼ਬਦ ਗੌੜੀ ਰਾਗ ਦੇ ਵਿੱਚ ਮਹਾਰਾਜ ਦੇ ਚੱਲ ਰਹੇ ਹਨ, ਸਭ ਤੋਂ ਪਹਿਲੀ ਪੰਕਤੀ ਹੀ ਰਹਾਉ ਦੀ ਪੰਕਤੀ ਹੈ। ਸ਼ਬਦ ਦਾ ਕੇਂਦਰੀ ਭਾਵ ਹੈ, ਜਿਹਦੇ ਵਿੱਚ ਮੁੱਖ ਤੌਰ ਤੇ ਸ਼ਬਦ ਦਾ ਪੂਰਾ ਭਾਵ ਸਾਨੂੰ ਸਮਝ ਲੱਗ ਸਕਦਾ ਹੈ। ਮਹਾਰਾਜ ਕਹਿੰਦੇ ਮਾਧੋ ਹਰ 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 ਮੁਖ ਕਹੀਆ। ਮਾਧੋ ਕਹਿੰਦੇ ਮਾਇਆ ਦਾ ਪਤੀ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ। ਹੇ ਅਕਾਲ ਪੁਰਖ, ਤੂੰ ਸਾਨੂੰ ਸਮਰੱਥਾ ਬਖਸ਼ਿਸ਼ ਕਰ, ਅਸੀਂ ਮੁਖ ਦੇ ਨਾਲ ਹੇ ਪਰਮੇਸ਼ਰ ਤੇਰਾ ਨਾਮ ਉਚਾਰਨ ਕਰ ਸਕੀਏ। ਮਾਧੋ ਹਰ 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 ਮੁਖ ਕਹੀਐ, ਕਿਉਂਕਿ ਸਾਡੀ ਤਾਕਤ ਨਹੀਂ ਹੈ ਕਿ ਅਸੀਂ ਕੁਝ ਕਰ ਸਕਦੇ ਹੋਈਏ, ਕਿਉਂਕਿ ਤੂੰ ਬੁਲਾਉਣ ਵਾਲਾ ਤੂੰ ਹੈ, ਸੁਣਾਉਣ ਵਾਲਾ ਤੂੰ ਹੈ, ਸਾਰੀ ਸਮਰੱਥਾ ਹੇ ਵਾਹਿਗੁਰੂ ਜੀ ਤੁਹਾਡੇ ਕੋਲ ਹੈ। ਜਿੱਦਾਂ ਤੁਸੀਂ ਕਹਿੰਦੇ ਹੋ ਉਸ ਤਰ੍ਹਾਂ ਹੀ ਕੋਈ ਬੋਲਿਆ ਜਾ ਸਕਦਾ। ਮਹਾਰਾਜ ਕਹਿੰਦੇ ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਸ ਤਰ੍ਹਾਂ ਤੁਸੀਂ ਬੁਲਾਉਂਦੇ ਹੋ, ਕਿਸੇ ਦੀ ਕੋਈ ਤਾਕਤ ਨਹੀਂ ਹੈ, ਪਰ ਉਹੀ ਬੋਲੇਗਾ। ਮਹਾਰਾਜ ਕਹਿੰਦੇ ਜਿਹਦੇ ਅੰਦਰ ਭਾਵਨਾ ਹੋਏਗੀ।
ਜਿਸ ਬੰਦੇ ਨੇ ਗਾਲਾਂ ਸੁਣਨੀਆਂ ਉਹਨੇ ਗਾਲਾਂ ਕੱਢਣੀਆਂ, ਉਹਦੇ ਮੁਖ ਦੇ ਵਿੱਚ ਜੇ ਬੁਰਾਈ ਸੁਣੇਗਾ ਬੁਰਾਈ ਕਰੇਗਾ, ਤੇ ਜਿਹੜਾ ਸੁਣੇਗਾ ਪਰਮੇਸ਼ਰ ਦਾ ਨਾਮ ਤੇ ਉਹ ਅਰਦਾਸ ਵੀ ਕਰੇਗਾ, ਮਹਾਰਾਜ ਕਿਰਪਾ ਕਰੋ। ਮਾਧੋ ਹਰ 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 ਮੁਖ ਕਹੀਐ, ਇਸ ਮੁਖ ਦੇ ਨਾਲ ਹੇ ਪਰਮੇਸ਼ਰ ਤੇਰਾ ਨਾਮ ਉਚਾਰਨ ਕਰੀਏ। ਕਿਉਂਕਿ ਅਰਦਾਸ ਕੀਤੀ ਹੈ, ਬੇਨਤੀ ਕੀਤੀ ਹੈ, ਇਸ ਕਰਕੇ ਕੀਤੀ ਹੈ, ਹਮ ਤੇ ਕਛੂ ਨਾ ਹੋਵੈ ਸੁਆਮੀ। ਹੇ ਸਤਿਗੁਰੂ, ਮੇਰੀ ਤਾਕਤ ਨਹੀਂ ਹੈ ਕਿ ਅਸੀਂ ਕੁਝ ਕਰ ਸਕਦੇ ਹੋਈਏ। ਹਮ ਤੇ ਕਛੂ ਨਾ ਹੋਵੈ ਸੁਆਮੀ, ਜਿਉ ਰਾਖੇ ਤਿਉ ਰਹੀਐ। ਜਿੱਦਾਂ ਤੂੰ ਰੱਖਦਾ ਉਸੀ ਰਹਿ, ਕਿਉਂਕਿ ਅਸੀਂ ਉਹ ਤੋਂ ਬਾਹਰੋਂ ਕੁਝ ਕਰ ਹੀ ਨਹੀਂ ਸਕਦੇ। ਹੁਣ ਕਈ ਵੇਲੇ ਸਵਾਲ ਹੁੰਦਾ ਕਿ ਮਨੁੱਖ ਵੀ ਕੁਝ ਕਰ ਸਕਦਾ? ਹਾਂ, ਮਨੁੱਖ ਨੂੰ ਉਨੀ ਕੁ ਸੁਤੰਤਰਤਾ ਹੈ, ਉਨੀ ਕੁ ਆਜ਼ਾਦੀ ਹੈ। ਅੱਖਾਂ ਦਿੱਤੀਆਂ ਖੁੱਲੀਆਂ ਰੱਖੋ, ਬੰਦ ਰੱਖੋ, ਮੂੰਹ ਦਿੱਤਾ ਚੰਗਾ ਬੋਲੋ, ਮਾੜਾ ਬੋਲੋ, ਕੰਨ ਦਿੱਤੇ ਆ ਚੰਗਾ ਸੁਣੋ, ਮਾੜਾ ਸੁਣੋ, ਪੈਰ ਦਿੱਤੇ ਆ ਚੰਗੇ ਪਾਸੇ ਚੱਲੋ ਜਾਂ ਮਾੜੇ ਪਾਸੇ ਚੱਲੋ, ਇਹ ਸਾਡੇ ਤੇ ਨਿਰਭਰ ਕਰਦਾ ਹੈ। ਪਰ ਹੇ ਸਤਿਗੁਰੂ ਮਹਾਰਾਜ, ਜਦੋਂ ਤੇਰੀ ਭਗਤੀ ਦੀ ਗੱਲ ਆਉਂਦੀ ਹੈ ਨਾ, ਤੇਰੀ ਬੰਦਗੀ ਦੀ ਗੱਲ ਆਉਂਦੀ ਹੈ, ਤੇਰੀ ਭਗਤੀ ਤੇਰੀ ਕਿਰਪਾ ਤੋਂ ਬਗੈਰ ਨਹੀਂ ਹੋ ਸਕਦੀ। ਅਸੀਂ ਕੁਝ ਕਰਨ ਦੀ ਸਮਰੱਥਾ ਹੀ ਨਹੀਂ ਸਾਡੇ ਵਿੱਚ। ਹਮ ਤੇ ਕਛੂ ਨਾ ਹੋਵੇ ਸੁਆਮੀ। ਜਦੋਂ ਕਹੋਗੇ ਮੈਂ ਕਰ ਲਾਂਗਾ ਤੇ ਕੁਝ ਵੀ ਨਹੀਂ ਹੋਣਾ, ਤੇ ਉਹ ਕਰਾਉਣ ਵਾਲਾ, ਕਰਨ ਵਾਲਾ ਪਰਮੇਸ਼ਰ ਆਪ ਹੈ। ਆ ਥੋੜੇ ਦਿਨ ਕਹੋ ਕਿ ਮੈਂ ਅੰਮ੍ਰਿਤ ਵੇਲੇ ਉੱਠਦਾ, ਅੰਮ੍ਰਿਤ ਵੇਲੇ ਉੱਠਦਾ ਮੈਂ, ਤੇ ਦੂਜੇ ਤੀਜੇ ਦਿਨ ਨਾਗਾ ਪੈ ਜਾਣਾ। ਜਦੋਂ ਉਹ ਕਿਰਪਾ ਕਰਦਾ ਹੈ, ਸਤਿਗੁਰ ਜਾਗ ਜਗਾਏਂਦਾ, ਸਾਧ ਸੰਗਤ ਮਿਲ ਅੰਮ੍ਰਿਤ ਵੇਲਾ। ਤੇ ਉਹ ਕਰਾਉਣ ਵਾਲਾ, ਉਹ ਕਰਨ ਵਾਲਾ, ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ। ਆਪਣੇ ਆਪ ਦਾ ਸਮਰਪਣ ਹੈ। ਪਹਿਲਾਂ ਬੇਨਤੀ ਕੀਤੀ ਹੈ, ਬੇਨਤੀ ਦੇ ਵਿੱਚ ਸਮਰਪਣ ਹੈ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨਾ ਹੋਵੈ ਸੁਆਮੀ। ਜਿਉ ਰਾਖੈ ਤਿਉ ਰਖੀ ਰਹੀਐ, ਜਿਉ ਜਾਣੋ ਤਿਉ ਰਾਖ। ਹਰ ਪ੍ਰਭ ਤੇਰਿਆ ਇਹ ਸਤਿਗੁਰੂ ਜਿੱਦਾਂ ਤੈਨੂੰ ਭਾਉਂਦਾ, ਜਿਉਂ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜੇ। ਫਿਰ ਹੁਣ ਸਾਡੀ ਸਮਰੱਥਾ ਨਹੀਂ, ਜਿੱਦਾਂ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਆਏ ਆ ਮੱਥਾ ਟੇਕਿਆ, ਮਹਾਰਾਜ ਕਿਰਪਾ ਕਰ, ਬਖਸ਼ਿਸ਼ ਕਰ। ਪਰ ਕੱਚਾ ਧਨ ਹੈ ਨਾ, ਕੱਚੇ ਧਨ ਨੂੰ ਅਸੀਂ ਸੰਭਾਲ ਕੇ ਰੱਖਦੇ, ਜਿੱਦਾਂ ਗੋਲਕ ਆ, ਗੋਲਕ ਦੇ ਉੱਪਰ ਤਾਲਾ ਹੈ। ਹੁਣ ਕੱਚਾ ਧਨ ਕੱਚੇ ਸੰਸਾਰ ਵਾਸਤੇ ਵਰਤਿਆ ਜਾਂਦਾ ਹੈ, ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੱਚਾ ਧਨ ਹੈ। ਉਹ ਸੱਚਾ ਧਨ ਜਿਹੜਾ ਸਾਨੂੰ ਬਖਸ਼ਿਸ਼ ਕਰਦਾ। ਆਈਏ ਮਹਾਰਾਜ ਕਿਰਪਾ ਕਰਨ, ਸਤਿਗੁਰੂ ਮਹਾਰਾਜ ਕਿਰਪਾ ਕਰ, ਮੈਂ ਸੇਵਾ ਕਰਨੀ ਹੈ। ਤੇ ਮਹਾਰਾਜ ਕਹਿੰਦੇ ਪਹਿਲਾਂ ਮੱਤ ਦੇ, ਜੇ ਸਿਮਰਨ ਕਰਨਾ ਮਹਾਰਾਜ ਤੂੰ ਆਪਣੀ ਮੱਤ ਦੇ। ਤੇ ਉਹਦੀ ਮੱਤ ਤੋਂ ਬਿਨਾਂ ਜੋ ਕਰਦੇ ਆ ਨਾ ਮਹਾਰਾਜ ਕਹਿੰਦੇ ਫਿਰ ਕੁਛ ਵੀ ਨਹੀਂ ਹੋ ਸਕਦਾ। ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬੋ ਡੂਬੇ ਸਿਆਣੇ। ਇਹ ਮਹਾਰਾਜ ਜਿੰਨੀ ਸਿੱਖਿਆ, ਜਿੰਨੀ ਅਕਲ ਹੈ, ਇਹ ਸਾਰੀ ਤੇਰੀ ਹੈ। ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾਂ ਤੇਰੇ, ਤੁਝ ਬਿਨ ਅਵਰ ਨਾ ਜਾਣਾ, ਮੇਰੇ ਸਾਹਿਬਾ ਗੁਣ ਗਾਵਾਂ ਨਿਤ ਤੇਰੇ। ਹਮ ਤੇ ਕਛੂ ਨਾ ਹੋਵੈ ਸੁਆਮੀ, ਜਿਉ ਰਾਖੈ ਤਿਉ ਰਹੀਐ ਰਹਾਉ। ਕਿਆ ਕਿਛ ਕਰੇ ਕੇ ਕਰਨੇ ਹਾਰਾ, ਕਿਆ ਇਸ ਹਾਥ ਵਿਚਾਰੇ। ਇਹ ਤਾਂ ਹੀ ਆਪਾਂ ਬੋਲ ਸਕਦੇ ਹਾਂ ਨਾ, ਜੇ ਆਪਾਂ ਸਮਰਪਣ ਹੋ ਜਾਈਏ, ਅੰਦਰੋਂ ਸਮਰਪਣ ਹੋ ਜਾਈਏ ਕਿ ਮੈਂ ਕੁਛ ਨਹੀਂ ਕਰ ਸਕਦਾ, ਮਹਾਰਾਜ ਤੂੰ ਕਰਨਾ। ਕਿਆ ਕਿਛ ਕਰੈ ਕਿ ਕਰਨੇ ਹਾਰਾ, ਕਿਆ ਇਸ ਹੱਥ ਵਿਚਾਰੇ। ਕਿਉਂਕਿ ਸਭ ਤੋਂ ਪਹਿਲਾਂ ਤਾਂ ਮਹਾਰਾਜ ਕਹਿੰਦੇ ਮਨ ਵਿੱਚ ਹੈ ਸਤਿਗੁਰ ਕੇ ਪਾਸ, ਕੰਚਨ ਸਿਉ ਪਾਈਏ ਨੀ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਖੇਡ ਤਾਂ ਮਨ ਦੀ ਹੈ। ਇਹ ਤਾਂ ਉੱਦਾਂ ਹੋ ਗਿਆ ਨਾ, ਇੱਕ ਉਹ ਬੱਚੀ ਚਲੇ ਗਈ ਲਲਾਰੀ ਦੇ ਕੋਲ ਤੇ ਚੁੰਨੀ ਸਿਰ ਤੇ ਲਈ, ਕਹਿੰਦੇ ਲਲਾਰੀ ਉਮਰ ਚੁੰਨੀ ਰੰਗ ਦੇ, ਕਹਿੰਦਾ ਦਿਓ, ਕਹਿੰਦੇ ਇਹਦੇ ਰੰਗ ਚੁੰਨੀ ਛੱਡਣੀ ਵੀ ਨਹੀਂ ਹੈ, ਰੰਗ ਵੀ ਦਿਓ। ਤੇ ਮਹਾਰਾਜ ਤੂੰ ਮੈਨੂੰ ਮੱਤ ਦੇ ਦੇ, ਪਰ ਮੱਤ ਆਪਣੀ ਛੱਡਣੀ ਨਹੀਂ। ਮਨ ਜਿਹੜਾ ਨਾ ਮਹਾਰਾਜ ਕਹਿੰਦੇ ਮਨ ਵੇਚੈ ਸਤਿਗੁਰ ਕੈ ਪਾਸ, ਤੇ ਸੇਵਕ ਕੇ ਕਾਰਜ ਰਾਸ। ਬੜੀ ਸੋਹਣੀ ਕਿਸੇ ਨੇ ਆ ਕਹਾਣੀ ਲਿਖੀ, ਕਹਿੰਦੇ ਇੱਕ ਨਾ ਮੰਦਰ ਸੀ, ਖੰਡਰ ਹੋ ਗਿਆ ਮੰਦਰ ਖੰਡਰ, ਲੋਕੀ ਡਰਦੇ ਜਾਂਦੇ ਨਹੀਂ ਸੀ ਮੰਦਰ ਦੇ ਵਿੱਚ, ਪਰ ਕਮੇਟੀ ਕਾਇਮ ਸੀ ਉੱਥੇ ਦੀ। ਉਹਨਾਂ ਨੇ ਫਿਰ ਇਕੱਠੇ ਹੋ ਕੇ ਨਾ ਇੱਕ ਦਿਨ ਮੀਟਿੰਗ ਕੀਤੀ ਵੀ ਆਪਾਂ ਨਵਾਂ ਮੰਦਰ ਬਣਾਈਏ। ਸਾਰਿਆਂ ਨੇ ਹਾਂ ਵਿੱਚ ਹਾਂ ਮਿਲਾਈ, ਕਹਿੰਦੇ ਜੀ ਨਵਾਂ ਮੰਦਰ ਬਣਨਾ ਚਾਹੀਦਾ।
ਫਿਰ ਦੂਸਰੀ ਮੀਟਿੰਗ ਕੀਤੀ, ਕਹਿੰਦੇ ਭਾਈ ਜਿੱਦਾਂ ਹੈ ਨਾ ਉੱਦਾਂ ਹੀ ਰਹਿਣਾ ਚਾਹੀਦਾ, ਨੀਹਾਂ ਜਿਹੜੀਆਂ ਜਿੱਥੇ ਆ ਉੱਥੋਂ ਹੀ ਤਿਆਰ ਕਰਨਾ। ਕਹਿੰਦੇ ਬਿਲਕੁਲ ਠੀਕ ਹੈ। ਫਿਰ ਤੀਸਰੀ ਵਾਰੀ ਮੀਟਿੰਗ ਹੋਈ ਵੀ ਇੱਦਾਂ ਕਰੋ ਮਟੀਰੀਅਲ ਵੀ ਘੱਟ ਲੱਗੇ ਕਿਉਂਕਿ ਪੈਸੇ ਆਪਣੇ ਕੋਲ ਘੱਟ ਆ, ਜਿਹੜਾ ਮਟੀਰੀਅਲ ਨਿਕਲੇ ਨਾ ਵਿੱਚੋਂ ਤੇ ਇਹੀ ਮਟੀਰੀਅਲ ਵਰਤਿਆ ਜਾਏ, ਨਵਾਂ ਨਾ ਲਿਆ ਜਾਏ, ਜਿੰਨ ਘੱਟ ਤੋਂ ਘੱਟ ਨਵਾਂ ਲਿਆ ਜਾਏ। ਕਹਿੰਦੇ ਸਾਰੇ ਨੇ ਸਹਿਮਤੀ ਪ੍ਰਗਟ ਕੀਤੀ। ਤੇ ਚੌਥਾ ਜਿਹੜਾ ਮਤਾ ਉਹਨਾਂ ਨੇ ਚੌਥੀ ਮੀਟਿੰਗ ਵਿੱਚ ਪਾਸ ਕੀਤਾ ਨਾ, ਬੜਾ ਖਤਰਨਾਕ ਸੀ। ਉਹ ਮਤਾ ਕਿਹੜਾ ਸੀ? ਕਹਿਣ ਲੱਗੇ ਇੱਦਾਂ ਕਰੋ ਵੀ ਜਿੰਨੇ ਦੇਰ ਨਵਾਂ ਮੰਦਰ ਨਹੀਂ ਬਣਦਾ ਤੇ ਪੁਰਾਣਾ ਢਾਓ ਹੀ ਨਾ। ਜਿੰਨੇ ਦੇਰ ਨਵਾਂ ਨਹੀਂ ਬਣਦਾ ਤੇ ਨਵਾਂ ਢਾਣਾ ਹੀ ਨਹੀਂ, ਪੁਰਾਣਾ ਢਾਉਣਾ ਹੀ ਨਹੀਂ ਹੈ। ਤੇ ਇਹ ਗੱਲ ਹੋ ਗਈ ਵੀ ਪੁਰਾਣਾ ਜਿੰਨੇ ਤੱਕ ਛੱਡਾਂਗੇ ਨਹੀਂ ਤੇ ਓਨੇ ਤੱਕ ਕਿੱਥੋਂ ਪ੍ਰਾਪਤੀ ਹੋਏਗੀ, ਤੇ ਢਾਓਗੇ ਤਾਂ ਹੀ ਨਵਾਂ ਬਣੇਗਾ ਨਾ, ਉਸੇ ਜਗ੍ਹਾ ਤੇ ਬਣਨਾ ਹੈ। ਤੇ ਉਹ ਹੁਣ ਅੰਦਰ ਜੋ ਉਕਰ ਗਿਆ ਨਾ, ਉਹਨੂੰ ਜਿੰਨੇ ਤੱਕ ਢਾਵਾਂਗੇ ਨਹੀਂ ਤੇ ਨਵਾਂ ਕਿੱਥੋਂ ਪ੍ਰਗਟ ਹੋਏਗਾ। ਮਾਫ ਕਰਨਾ, ਗੁਰਦੁਆਰੇ ਆਉਣ ਦੇ ਨਾਲ ਸ਼ਕਲ ਨਹੀਂ ਬਦਲਣੀ ਵੀ ਬੰਦਾ ਕਾਲਾ ਤੇ ਗੋਰਾ ਹੋ ਜਾਏਗਾ। ਇੱਥੇ ਤਾਂ ਮਨ ਬਦਲਦੇ ਆ। ਜੇ ਜੀਵਨ ਦੇ ਵਿੱਚ ਉਹੀ ਕੁਛ ਹੈ ਤੇ ਮਹਾਰਾਜ ਕਹਿੰਦੇ ਫਿਰ ਸਾਨੂੰ ਝਾਤੀ ਮਾਰਨੀ ਪਏ। ਇੱਥੇ ਆ ਕੇ ਇਹ ਵਿਕਾਰਾਂ ਤੋਂ ਬਚੇਗਾ, ਕਾਮ ਤੋਂ, ਕ੍ਰੋਧ ਤੋਂ, ਲੋਭ ਤੋਂ, ਮੋਹ ਤੋਂ, ਹੰਕਾਰ ਤੋਂ, ਇਹਦੇ ਵਿੱਚ ਤਬਦੀਲੀ ਆਏਗੀ। ਜੇ ਆ ਕੇ ਵੀ ਉਹੀ ਕੁਝ ਹੈ ਤੇ ਫਿਰ ਤਾਂ ਜ਼ਰੂਰ ਟੈਸਟ ਕਰਾਉਣਾ ਪੈਣਾ, ਗੁਰੂ ਮਹਾਰਾਜ ਦੇ ਕੋਲ ਬਾਣੀ ਕੋ ਸਮਝਣਾ ਪੈਣਾ ਤੇ ਮਹਾਰਾਜ ਤੂੰ ਕੀ ਕਹਿ ਚਾਹੁੰਦਾ ਤੇ ਅਸੀਂ ਕੀ ਕਰਦੇ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਵੀ ਲੋਕ ਆ ਨਾ ਅੱਜ ਕੱਲ੍ਹ ਜਿਹੜੇ ਚੱਲਦੇ ਪਏ, ਇਹਨਾਂ ਕਹਿੰਦੇ ਵੀ ਮਾਇਆ ਬੜੀ ਨਾਗਣੀ ਹੈ, ਮਾ ਮਾਇਆ ਜਿਹੜੀ ਹੈ ਇਹਨੂੰ ਬਾਬਾ ਜੀ ਹੱਥ ਨਹੀਂ ਲਾਉਂਦੇ, ਇਹਨਾਂ ਕਹਿਣ ਦੇ ਦੋ ਲੱਖ ਰੁਪਏ ਲੈ ਲੈਂਦੇ। ਤੇ ਉਹ ਲੋਭ ਜਿਹੜਾ ਲੋਭ ਲਾਲਚ ਜਿਹੜਾ ਜੀਵਨ ਦੇ ਲੋਕਾਂ ਨੂੰ ਹਟਾਈ ਜਾਂਦੇ ਤੇ ਆਪ ਵਧੀ ਜਾਂਦੇ ਆ। ਮਹਾਰਾਜ ਕਹਿੰਦੇ ਜਿੱਦਣ ਸਮਰਪਣ ਹੋਏਗਾ ਨਾ, ਕਿਆ ਕਿਛ ਕਰੈ ਕਿ ਕਰਨੇ ਹਾਰਾ, ਕਿਆ ਇਸ ਹੱਥ ਵਿਚਾਰੇ। ਪਰ ਬੰਦੇ ਸਿਆਣਪ ਦੇ ਨਾਲ ਵੀ ਮੈਂ ਲੁੱਟ ਲਾਂ, ਜਿੰਨਾ ਅੱਜ ਮਾਫ ਕਰਨਾ, ਧਰਮ ਦੇ ਨਾਮ ਤੇ ਲੁੱਟ ਹੁੰਦੀ ਨਾ, ਹੋਰ ਕਿਤੇ ਵੀ ਨਹੀਂ ਹੋ ਰਹੀ। ਖਾਸ ਕਰਕੇ ਹਿੰਦੁਸਤਾਨ ਦੇ ਵਿੱਚ ਧਰਮ ਦੇ ਨਾਮ ਤੇ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ, ਲੋਕੀ ਬਣ ਰਹੇ ਆ। ਪਰ ਜਿੱਦਣ ਕਹਿੰਦੇ ਅੰਦਰੋਂ ਝਾਤੀ ਮਾਰੇਗਾ ਨਾ, ਮਹਾਰਾਜ ਮੈਂ ਕੁਛ ਨਹੀਂ ਕਰ ਸਕਦਾ, ਮਹਾਰਾਜ ਕਿਆ ਕਿਛ ਕਰੇ ਕਿ ਕਰਨੇ ਹਾਰਾ, ਕਿਆ ਇਸ ਹੱਥ ਵਿਚਾਰੇ। ਮਹਾਰਾਜ ਕਿਰਪਾ ਕਰ, ਤੂੰ ਬਖਸ਼ਿਸ਼ ਕਰ, ਸਾਡੇ ਹੱਥ ਵਿੱਚ ਕੁਝ ਨਹੀਂ ਹੈ। ਜਿਤ ਤੁਮ ਲਾਵੋ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਤੂੰ ਪੂਰਾ ਹੈ, ਜਿਤ ਤੁਮ ਲਾਵੋ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਿਉਂਕਿ ਮਾਲਕ ਅਧੂਰਾ ਨਹੀਂ ਹੈ, ਉਹਦੇ ਵਿੱਚ ਕੋਈ ਊਣਤਾਈ ਨਹੀਂ ਹੈ, ਉਹ ਪੂਰਾ ਹੈ। ਗੁਰਬਾਣੀ ਜਿਹੜੀ ਹੈ ਪੂਰੀ ਹੈ, ਸ਼ਬਦ ਗੁਰੂ ਹੈ। ਦਸ ਗੁਰੂ ਸਾਹਿਬਾਨ ਜੀ ਮਹਾਰਾਜ ਦੇ ਉਪਦੇਸ਼ ਸਾਡਾ ਜੀਵਨ ਹੈ। ਭਾਵੇਂ ਉਹਨਾਂ ਨੇ ਬਾਣੀ, ਭਾਵੇਂ ਛੇ ਗੁਰੂਆਂ ਨੇ ਉਚਾਰਨ ਕੀਤੀ ਹੈ, ਬਾਕੀਆਂ ਦੇ ਉਪਦੇਸ਼ ਹੈ। ਜੋਤ ਇੱਕੋ ਹੀ ਹੈ, ਗੁਰੂ ਵੀ ਇੱਕੋ ਹੀ ਹੈ। ਸਰੀਰਕ ਜਾਮੇ ਸੀ ਅਲੱਗ-ਅਲੱਗ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਜੋਤ ਇੱਕੋ ਹੀ ਹੈ। ਗੁਰੂ ਸਾਡਾ ਸ਼ਬਦ ਹੈ ਤੇ ਮਹਾਰਾਜ ਕਹਿੰਦੇ ਸ਼ਬਦ ਤੋਂ ਅਸੀਂ ਆਪਣੇ ਜੀਵਨ ਨੂੰ ਸਵਾਰਨਾ, ਤੇ ਉਹ ਪੂਰਾ ਹੈ, ਅਧੂਰਾ ਨਹੀਂ ਹੈ। ਜਿਤ ਤੁਮ ਲਾਵੋ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ, ਕਰੋ ਕਿਰਪਾ ਸਰਬ ਕੇ ਦਾਤੇ। ਇਹ ਸਾਰਿਆਂ ਦੇ ਦਾਤੇ ਵਾਹਿਗੁਰੂ ਜੀ, ਰਹਿਮਤ ਕਰੋ, ਏਕ ਰੂਪ ਲਿਵ ਲਾਵੋ। ਤੁਸੀਂ ਆਪਣੇ ਸਰੂਪ ਦੇ ਨਾਲ ਸਾਨੂੰ ਜੋੜੀ ਰੱਖੋ, ਆਪਣੇ ਨਾਲ ਜੋੜੀ ਰੱਖੋ। ਨਾਨਕ ਕੀ ਬੇਨੰਤੀ ਹਰ ਪੈ, ਆਪਣਾ ਨਾਮ ਜਪਾਵੋ। ਹੇ ਸਤਿਗੁਰੂ, ਮੇਰੀ ਬੇਨਤੀ ਹੈ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਨਾਨਕ ਕੀ ਬੇਨੰਤੀ ਹਰ ਪੈ, ਆਪਣਾ ਨਾਮ ਜਪਾਵੋ। ਹੇ ਸਤਿਗੁਰੂ, ਤੁਸੀਂ ਆਪਣਾ ਨਾਮ ਜਪਾਉਣਾ ਕਰੋ। ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ। ਹੇ ਸਤਿਗੁਰੂ, ਤੇਰੀ ਕਿਰਪਾ ਨਾਲ ਹੀ ਜਪਿਆ ਜਾ ਸਕਦਾ, ਸਾਡੇ ਵੱਸ ਦੀ ਗੱਲ ਨਹੀਂ ਹੈ। ਅਸੀਂ ਤਾਂ ਥੋੜ੍ਹੇ ਦਿਨ ਜਪ ਲਾਂ, ਕੋਈ ਕੋਈ ਬਾਬਾ ਕਹਿ ਦੇਵੇ ਨਾ ਫਿਰ ਚਾਲੀ ਕੁ ਦਿਨ ਜਪ ਲਾਂਗੇ ਤੇ ਓਨਾ ਕੁ ਟਾਈਮ ਜਪ ਲਾਂਗੇ ਜਿਹਦਾ ਬਾਬੇ ਦਾ ਡਰ ਹੈ। ਪਰ ਸਤਿਗੁਰੂ ਤਾਂ ਕਹਿੰਦੇ ਆ, ਸਾ ਸਾ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੱਤ। ਉਹ ਜਿਹੜੀ ਰਹਿਮਤ ਮਹਾਰਾਜ ਨੇ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਕਿਉਂਕਿ ਕਮੀ ਜਿਹੜੀ ਹੈ ਨਾ ਉਹ ਸਾਡੇ ਵਿੱਚ ਹੈ। ਮੈਂ ਅੱਜ ਇੰਟਰਵਿਊ ਸੁਣ ਰਿਹਾ ਸੀ ਨਵੇਂ ਬਾਬੇ ਦੀ, ਉਹ ਪੰਜਾਬ ਦਾ ਮੁੱਖ ਮੰਤਰੀ ਬਣਨ ਨੂੰ ਫਿਰਦਾ ਹੈ। ਪੱਤਰਕਾਰ ਨੇ ਸਵਾਲ ਬੜੇ ਸੋਹਣੇ ਕੀਤੇ, ਕਹਿਣ ਲੱਗੇ ਜੀ ਬਾਬਾ ਜੀ ਇਹ ਦੱਸੋ, ਜੇ ਪੰਥ ਦੇ ਵਿੱਚ ਕੋਈ ਤਰੋਟ ਹੈ, ਪੰਥ ਦੇ ਵਿੱਚ ਕੋਈ ਘਾਟ ਹੈ ਕਿ ਕਿਹਦੇ ਕਰਕੇ ਅੱਜ ਲੋੜ ਪੈ ਗਈ ਆ ਪਾਰਟੀਆਂ ਨੂੰ ਕਿ ਬਾਬੇ ਨੂੰ ਲੱਭ ਕੇ ਲਿਆਓ, ਮੁੱਖ ਮੰਤਰੀ ਬਣਾ ਦਈਏ। ਉਹ ਕਹਿਣ ਲੱਗਾ ਪੰਥ ਕਮਜ਼ੋਰ ਆ, ਇਸ ਕਰਕੇ ਡੇਰਿਆਂ ਤੇ ਲੋਕ ਜਾਂਦੇ ਆ, ਡੇਰੇ ਮਜ਼ਬੂਤ ਹੋ ਰਹੇ ਆ, ਮਤਲਬ ਆਪੇ ਆਪਣਾ ਦੱਸ ਰਹੇ ਆ। ਤੇ ਅੱਜ ਉਹੀ ਗੱਲ ਜਾਂ ਹੋ ਰਹੀ ਹੈ, ਸ੍ਰੀ ਅਕਾਲ ਤਖਤ ਸਾਹਿਬ ਦੀ ਮਰਯਾਦਾ ਹੈ, ਹੁਕਮਨਾਮੇ ਵੀ ਜਾਰੀ ਹੈ, ਕਿਸੇ ਵੀ ਡੇਰੇ ਦੇ ਉੱਪਰ, ਕਿਸੇ ਵੀ ਆਸ਼ਰਮ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਜਾ ਸਕਦਾ, ਕਿਉਂਕਿ ਪੂਰਨ ਗੁਰੂ ਹੈ। ਇੱਦਾਂ ਦੇ ਆਸ਼ਰਮ ਵੀ ਹੈਗੇ ਆ ਜਿੱਥੇ ਨਸ਼ੇ ਵੀ ਚੱਲਦੇ ਆ, ਗਾਂਜਾ ਚੱਲਦਾ, ਉੱਥੇ ਵੀ ਗੁਰੂ ਸਾਹਿਬ ਦਾ ਸਰੂਪ, ਸਿਰਫ ਮਾਇਆ ਵਾਸਤੇ ਸਭ ਕੁਝ ਹੋ ਰਿਹਾ। ਮਹਾਰਾਜ ਕਹਿੰਦੇ ਭਾਈ ਇਹ ਸਤਿਗੁਰੂ ਪੂਰਨ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾ। ਤੇ ਉਹ ਫਿਰ ਜੀਵਨ ਦੇ ਵਿੱਚ ਜਿਹਦਾ ਲਾਹਾ ਨਹੀਂ ਲਿਆ ਸੀ, ਇਸ ਕਰਕੇ ਅਸੀਂ ਮਾਰ ਖਾ ਰਹੇ ਹਾਂ, ਇਸ ਕਰਕੇ ਪੰਥ ਦੇ ਵਿੱਚ ਗਿਰਾਵਟ ਆ ਰਹੀ ਹੈ। ਕਾਰਨ ਕਿ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਦੀ ਜਗ੍ਹਾ ਇਹਨੂੰ ਇੱਕ ਵਪਾਰ ਦਾ ਸਾਧਨ ਬਣਾ ਲਿਆ ਗਿਆ। ਮਹਾਰਾਜ ਕਹਿੰਦੇ ਕਰੋ ਕਿਰਪਾ ਸਰਬ ਕੇ ਦਾਤੇ ਏਕ ਰੂਪ ਲਿਵ ਲਾਵੋ। ਤੁਸੀਂ ਸਾਨੂੰ ਆਪਣੇ ਨਾਲ ਸਤਿਗੁਰੂ ਜੋੜੋ। ਨਾਨਕ ਕੀ ਬੇਨੰਤੀ ਹਰ ਪੈ ਆਪਣਾ ਨਾਮ ਜਪਾਵੋ। ਤੁਸੀਂ ਕਿਰਪਾ ਕਰ ਦਿਓ, ਨਹੀਂ ਤਾਂ ਫਿਰ ਸਾਡੇ ਤੁਸੀਂ ਢਿੱਲ ਦੇ ਦਿਓਗੇ ਨਾ, ਅਸੀਂ ਪਤਾ ਕਿਹਦਾ ਕਿਹਦਾ ਨਾਮ ਜਪੀ ਜਾਣਾ। ਉਹ ਕੰਨਾਂ ਵਿੱਚ ਦਿੰਦੇ ਨਾਮ, ਕੰਨਾਂ ਦੇ ਵਿੱਚ, ਤੇ ਕੰਨ ਵਿੱਚ ਫੂਕ ਮਾਰਦੇ ਆ ਵੀ ਦੱਸਣਾ ਕਿਸੇ ਨੂੰ ਨਹੀਂ ਆ, ਪਤਾ ਨਹੀਂ ਕੀ ਕੀ ਜਪਾਈ ਜਾਂਦੇ ਆ, ਉਹ ਗੁਪਤ ਗੁਪਤ ਜਪਾਈ ਜਾਂਦੇ ਆ। ਤੇ ਮਹਾਰਾਜ ਤੁਸੀਂ ਕਿਰਪਾ ਕਰੋ, ਆਪਣਾ ਨਾਮ ਦਿਓ ਤੇ ਆਪਣਾ ਹੀ ਨਾਮ ਜਪਾ। ਪੜ੍ਹਦੇ ਆ ਨਾ, ਬਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਕਰੋ ਕਿਰਪਾ ਸਰਬ ਕੇ ਦਾਤੇ ਏਕ ਰੂਪ ਲਿਵ ਲਾਵੋ, ਨਾਨਕ ਕੀ ਬੇਨੰਤੀ ਹਰ ਪੈ ਆਪਣਾ ਨਾਮ ਜਪਾਵੋ। ਕਿਉਂ ਬੇਨਤੀ ਕੀਤੀ ਹੈ? ਕਿਉਂਕਿ ਸਾਡੇ ਕੋਲ ਕੁਛ ਨਹੀਂ ਹੋਣਾ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨਾ ਹੋਵੇ ਸੁਆਮੀ, ਜਿਉ ਰਾਖੋ ਤਿਉ ਰਹੀਐ ਰਹਾਉ। ਸਮਾਪਤੀ ਹੋ ਗਈ ਹੈ, ਸਮਾਂ ਹੋ ਗਿਆ ਹੈ। ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਬੁਲਾਓ ਫਤਿਹ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।